ਅੱਜ ਦੁਬਈ ਤੋਂ ਓਬਰਾਏ ਸਾਹਿਬ ਦੇ ਯਤਨਾਂ ਸਦਕਾ ਸੁਖਵਿੰਦਰ ਸਿੰਘ ਨਾਮਕ ਦੇ ਬੰਦੇ ਦੀ ਇੱਕ ਡੈੱਡ ਬੋਡੀ ਆਈ ਹੈ ਜੀ, ਜੋ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨਾਲ ਸੰਬੰਧਿਤ ਸੀਗਾ। ਇਹ ਮ੍ਰਿਤਕ ਜਿਹੜਾ ਸੀਗਾ, ਇਹ ਢਾਈ ਸਾਲ ਸਾ- ਪਹਿਲਾਂ ਦੁਬਈ ਗਿਆ ਸੀਗਾ। ਇਹਦੀ ਪਿੱਛੇ ਇੱਕ ਜੂਨ ਨੂੰ ਡੈਥ ਹੋ ਗਈ ਜੀ।
ਭਰਾ ਜੋ ਦਸ ਬਾਰਾਂ ਦਿਨ ਪਹਿਲਾਂ ਦੁਬਈ 'ਚ ਐਕਸਪਾਇਰ ਹੋ ਗਿਆ, ਆਪਣਾ ਮਿਹਨਤ ਮਜ਼ਦੂਰੀ ਕਰਨ ਲਈ ਉੱਥੇ ਗਿਆ ਸੀ ਤੇ ਸਾਨੂੰ ਉਹ ਤੋਂ ਬਾਅਦ ਜੱਸਾ ਸਿੰਘ ਅੰਕਲ ਨੇ ਓਬਰਾਏ ਸਾਹਿਬ ਨਾਲ ਮਿਲਾਇਆ ਪਿਛਲੇ ਸ਼ਨੀਵਾਰ ਤੇ ਉਹਨਾਂ ਨੇ ਸਾਡੀ ਡੈੱਡ ਬੋਡੀ ਇੱਥੇ ਘਰ ਪਹੁੰਚਾਉਣ 'ਚ ਬੜੀ ਜ਼ਿਆਦਾ ਹੈਲਪ ਕਰੀ, ਸਹਿਯੋਗ ਕਰੀ। ਸਰਬੱਤ ਦਾ ਭਲਾ।
ਮੇਰਾ ਨਾਮ ਸੁਖਜਿੰਦਰ ਸਿੰਘ ਹੇਰ ਹੈ ਜੀ। ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਤੋਂ ਆਇਆ ਜੀ। ਅੱਜ ਦੁਬਈ ਤੋਂ ਓਬਰਾਏ ਸਾਹਿਬ ਦੇ ਯਤਨਾਂ ਸਦਕਾ ਸੁਖਵਿੰਦਰ ਸਿੰਘ ਨਾਮਕ ਦੇ ਬੰਦੇ ਦੀ ਇੱਕ ਡੈੱਡ ਬੋਡੀ ਆਈ ਹੈ ਜੀ, ਜੋ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨਾਲ ਸੰਬੰਧਿਤ ਸੀਗਾ। ਇਹ ਮ੍ਰਿਤਕ ਜਿਹੜਾ ਸੀਗਾ, ਇਹ ਢਾਈ ਸਾਲ ਸਾ- ਪਹਿਲਾਂ ਦੁਬਈ ਗਿਆ ਸੀਗਾ। ਇਹਦੀ ਪਿੱਛੇ ਇੱਕ ਜੂਨ ਨੂੰ ਡੈਥ ਹੋ ਗਈ ਜੀ। ਇਹਦਾ ਅੱਜ ਪਰਿਵਾਰ ਇੱਥੇ ਆਇਆ ਸੀਗਾ, ਜਿਹਦੀ ਮ੍ਰਿਤਕ ਦੇਹ ਉਹਨਾਂ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤੀ ਗਈ ਹੈ ਜੀ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਟਰਸਟ ਵੱਲੋਂ ਹੁਣ ਤੱਕ ਤਕਰੀਬਨ ਤਿੰਨ ਸੌ ਸੱਠ ਮ੍ਰਿਤਕ ਦੇਹਾਂ ਜਿਹੜੀਆਂ ਨੇ ਪਰਿਵਾਰਾਂ ਦੇ ਹਵਾਲੇ ਕਰ ਚੁੱਕੇ ਹਾਂ ਜੀ।
ਮੇਰਾ ਪਿੰਡ ਡਹੇੜੀ ਜੀ, ਗੁਰਪ੍ਰੀਤ ਸਿੰਘ ਮੇਰਾ ਨਾਮ ਆ। ਸਾਡਾ ਭਰਾ ਜੋ ਦਸ ਬਾਰਾਂ ਦਿਨ ਪਹਿਲਾਂ ਦੁਬਈ 'ਚ ਐਕਸਪਾਇਰ ਹੋ ਗਿਆ, ਆਪਣਾ ਮਿਹਨਤ ਮਜ਼ਦੂਰੀ ਕਰਨ ਲਈ ਉੱਥੇ ਗਿਆ ਸੀ ਤੇ ਸਾਨੂੰ ਉਹ ਤੋਂ ਬਾਅਦ ਜੱਸਾ ਸਿੰਘ ਅੰਕਲ ਨੇ ਓਬਰਾਏ ਸਾਹਿਬ ਨਾਲ ਮਿਲਾਇਆ ਪਿਛਲੇ ਸ਼ਨੀਵਾਰ ਤੇ ਉਹਨਾਂ ਨੇ ਸਾਡੀ ਡੈੱਡ ਬੋਡੀ ਇੱਥੇ ਘਰ ਪਹੁੰਚਾਉਣ 'ਚ ਬੜੀ ਜ਼ਿਆਦਾ ਹੈਲਪ ਕਰੀ, ਸਹਿਯੋਗ ਕਰੀ। ਸਰਬੱਤ ਦਾ ਭਲਾ।
ਅੱਜ ਦੁਬਈ ਤੋਂ ਓਬਰਾਏ ਸਾਹਿਬ ਦੇ ਯਤਨਾਂ ਸਦਕਾ ਸੁਖਵਿੰਦਰ ਸਿੰਘ ਨਾਮਕ ਦੇ ਬੰਦੇ ਦੀ ਇੱਕ ਡੈੱਡ ਬੋਡੀ ਆਈ ਹੈ ਜੀ, ਜੋ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨਾਲ ਸੰਬੰਧਿਤ ਸੀਗਾ। ਇਹ ਮ੍ਰਿਤਕ ਜਿਹੜਾ ਸੀਗਾ, ਇਹ ਢਾਈ ਸਾਲ ਸਾ- ਪਹਿਲਾਂ ਦੁਬਈ ਗਿਆ ਸੀਗਾ। ਇਹਦੀ ਪਿੱਛੇ ਇੱਕ ਜੂਨ ਨੂੰ ਡੈਥ ਹੋ ਗਈ ਜੀ।
ਭਰਾ ਜੋ ਦਸ ਬਾਰਾਂ ਦਿਨ ਪਹਿਲਾਂ ਦੁਬਈ 'ਚ ਐਕਸਪਾਇਰ ਹੋ ਗਿਆ, ਆਪਣਾ ਮਿਹਨਤ ਮਜ਼ਦੂਰੀ ਕਰਨ ਲਈ ਉੱਥੇ ਗਿਆ ਸੀ ਤੇ ਸਾਨੂੰ ਉਹ ਤੋਂ ਬਾਅਦ ਜੱਸਾ ਸਿੰਘ ਅੰਕਲ ਨੇ ਓਬਰਾਏ ਸਾਹਿਬ ਨਾਲ ਮਿਲਾਇਆ ਪਿਛਲੇ ਸ਼ਨੀਵਾਰ ਤੇ ਉਹਨਾਂ ਨੇ ਸਾਡੀ ਡੈੱਡ ਬੋਡੀ ਇੱਥੇ ਘਰ ਪਹੁੰਚਾਉਣ 'ਚ ਬੜੀ ਜ਼ਿਆਦਾ ਹੈਲਪ ਕਰੀ, ਸਹਿਯੋਗ ਕਰੀ। ਸਰਬੱਤ ਦਾ ਭਲਾ।
ਮੇਰਾ ਨਾਮ ਸੁਖਜਿੰਦਰ ਸਿੰਘ ਹੇਰ ਹੈ ਜੀ। ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਤੋਂ ਆਇਆ ਜੀ। ਅੱਜ ਦੁਬਈ ਤੋਂ ਓਬਰਾਏ ਸਾਹਿਬ ਦੇ ਯਤਨਾਂ ਸਦਕਾ ਸੁਖਵਿੰਦਰ ਸਿੰਘ ਨਾਮਕ ਦੇ ਬੰਦੇ ਦੀ ਇੱਕ ਡੈੱਡ ਬੋਡੀ ਆਈ ਹੈ ਜੀ, ਜੋ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨਾਲ ਸੰਬੰਧਿਤ ਸੀਗਾ। ਇਹ ਮ੍ਰਿਤਕ ਜਿਹੜਾ ਸੀਗਾ, ਇਹ ਢਾਈ ਸਾਲ ਸਾ- ਪਹਿਲਾਂ ਦੁਬਈ ਗਿਆ ਸੀਗਾ। ਇਹਦੀ ਪਿੱਛੇ ਇੱਕ ਜੂਨ ਨੂੰ ਡੈਥ ਹੋ ਗਈ ਜੀ। ਇਹਦਾ ਅੱਜ ਪਰਿਵਾਰ ਇੱਥੇ ਆਇਆ ਸੀਗਾ, ਜਿਹਦੀ ਮ੍ਰਿਤਕ ਦੇਹ ਉਹਨਾਂ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤੀ ਗਈ ਹੈ ਜੀ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਟਰਸਟ ਵੱਲੋਂ ਹੁਣ ਤੱਕ ਤਕਰੀਬਨ ਤਿੰਨ ਸੌ ਸੱਠ ਮ੍ਰਿਤਕ ਦੇਹਾਂ ਜਿਹੜੀਆਂ ਨੇ ਪਰਿਵਾਰਾਂ ਦੇ ਹਵਾਲੇ ਕਰ ਚੁੱਕੇ ਹਾਂ ਜੀ।
ਮੇਰਾ ਪਿੰਡ ਡਹੇੜੀ ਜੀ, ਗੁਰਪ੍ਰੀਤ ਸਿੰਘ ਮੇਰਾ ਨਾਮ ਆ। ਸਾਡਾ ਭਰਾ ਜੋ ਦਸ ਬਾਰਾਂ ਦਿਨ ਪਹਿਲਾਂ ਦੁਬਈ 'ਚ ਐਕਸਪਾਇਰ ਹੋ ਗਿਆ, ਆਪਣਾ ਮਿਹਨਤ ਮਜ਼ਦੂਰੀ ਕਰਨ ਲਈ ਉੱਥੇ ਗਿਆ ਸੀ ਤੇ ਸਾਨੂੰ ਉਹ ਤੋਂ ਬਾਅਦ ਜੱਸਾ ਸਿੰਘ ਅੰਕਲ ਨੇ ਓਬਰਾਏ ਸਾਹਿਬ ਨਾਲ ਮਿਲਾਇਆ ਪਿਛਲੇ ਸ਼ਨੀਵਾਰ ਤੇ ਉਹਨਾਂ ਨੇ ਸਾਡੀ ਡੈੱਡ ਬੋਡੀ ਇੱਥੇ ਘਰ ਪਹੁੰਚਾਉਣ 'ਚ ਬੜੀ ਜ਼ਿਆਦਾ ਹੈਲਪ ਕਰੀ, ਸਹਿਯੋਗ ਕਰੀ। ਸਰਬੱਤ ਦਾ ਭਲਾ।
ਅੱਜ ਦੁਬਈ ਤੋਂ ਓਬਰਾਏ ਸਾਹਿਬ ਦੇ ਯਤਨਾਂ ਸਦਕਾ ਸੁਖਵਿੰਦਰ ਸਿੰਘ ਨਾਮਕ ਦੇ ਬੰਦੇ ਦੀ ਇੱਕ ਡੈੱਡ ਬੋਡੀ ਆਈ ਹੈ ਜੀ, ਜੋ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨਾਲ ਸੰਬੰਧਿਤ ਸੀਗਾ। ਇਹ ਮ੍ਰਿਤਕ ਜਿਹੜਾ ਸੀਗਾ, ਇਹ ਢਾਈ ਸਾਲ ਸਾ- ਪਹਿਲਾਂ ਦੁਬਈ ਗਿਆ ਸੀਗਾ। ਇਹਦੀ ਪਿੱਛੇ ਇੱਕ ਜੂਨ ਨੂੰ ਡੈਥ ਹੋ ਗਈ ਜੀ।
ਭਰਾ ਜੋ ਦਸ ਬਾਰਾਂ ਦਿਨ ਪਹਿਲਾਂ ਦੁਬਈ 'ਚ ਐਕਸਪਾਇਰ ਹੋ ਗਿਆ, ਆਪਣਾ ਮਿਹਨਤ ਮਜ਼ਦੂਰੀ ਕਰਨ ਲਈ ਉੱਥੇ ਗਿਆ ਸੀ ਤੇ ਸਾਨੂੰ ਉਹ ਤੋਂ ਬਾਅਦ ਜੱਸਾ ਸਿੰਘ ਅੰਕਲ ਨੇ ਓਬਰਾਏ ਸਾਹਿਬ ਨਾਲ ਮਿਲਾਇਆ ਪਿਛਲੇ ਸ਼ਨੀਵਾਰ ਤੇ ਉਹਨਾਂ ਨੇ ਸਾਡੀ ਡੈੱਡ ਬੋਡੀ ਇੱਥੇ ਘਰ ਪਹੁੰਚਾਉਣ 'ਚ ਬੜੀ ਜ਼ਿਆਦਾ ਹੈਲਪ ਕਰੀ, ਸਹਿਯੋਗ ਕਰੀ, ਸਰਬੱਤ ਦਾ ਭਲਾ।
ਮੇਰਾ ਨਾਮ ਸੁਖਜਿੰਦਰ ਸਿੰਘ ਹੇਰ ਹੈ ਜੀ। ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਤੋਂ ਆਇਆ ਜੀ। ਅੱਜ ਦੁਬਈ ਤੋਂ ਓਬਰਾਏ ਸਾਹਿਬ ਦੇ ਯਤਨਾਂ ਸਦਕਾ ਸੁਖਵਿੰਦਰ ਸਿੰਘ ਨਾਮਕ ਦੇ ਬੰਦੇ ਦੀ ਇੱਕ ਡੈੱਡ ਬੋਡੀ ਆਈ ਹੈ ਜੀ, ਜੋ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨਾਲ ਸੰਬੰਧਿਤ ਸੀਗਾ। ਇਹ ਮ੍ਰਿਤਕ ਜਿਹੜਾ ਸੀਗਾ, ਇਹ ਢਾਈ ਸਾਲ ਸਾ ਪਹਿਲਾਂ ਦੁਬਈ ਗਿਆ ਸੀਗਾ। ਇਹਦੀ ਪਿੱਛੇ ਇੱਕ ਜੂਨ ਨੂੰ ਡੈਥ ਹੋ ਗਈ ਜੀ। ਇਹਦਾ ਅੱਜ ਪਰਿਵਾਰ ਇੱਥੇ ਆਇਆ ਸੀਗਾ, ਜਿਹਦੀ ਮ੍ਰਿਤਕ ਦੇਹ ਉਹਨਾਂ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤੀ ਗਈ ਹੈ ਜੀ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਟਰਸਟ ਵੱਲੋਂ ਹੁਣ ਤੱਕ ਤਕਰੀਬਨ ਤਿੰਨ ਸੌ ਸੱਠ ਮ੍ਰਿਤਕ ਦੇਹਾਂ ਜਿਹੜੀਆਂ ਨੇ ਪਰਿਵਾਰਾਂ ਦੇ ਹਵਾਲੇ ਕਰ ਚੁੱਕੇ ਹਾਂ ਜੀ।
ਮੇਰਾ ਪਿੰਡ ਡਹੇੜੀ ਜੀ, ਗੁਰਪ੍ਰੀਤ ਸਿੰਘ ਮੇਰਾ ਨਾਮ ਹੈ। ਸਾਡਾ ਭਰਾ ਜੋ ਦਸ ਬਾਰਾਂ ਦਿਨ ਪਹਿਲਾਂ ਦੁਬਈ 'ਚ ਐਕਸਪਾਇਰ ਹੋ ਗਿਆ, ਆਪਣਾ ਮਿਹਨਤ ਮਜ਼ਦੂਰੀ ਕਰਨ ਲਈ ਉੱਥੇ ਗਿਆ ਸੀ ਤੇ ਸਾਨੂੰ ਉਹ ਤੋਂ ਬਾਅਦ ਜੱਸਾ ਸਿੰਘ ਅੰਕਲ ਨੇ ਓਬਰਾਏ ਸਾਹਿਬ ਨਾਲ ਮਿਲਾਇਆ ਪਿਛਲੇ ਸ਼ਨੀਵਾਰ ਤੇ ਉਹਨਾਂ ਨੇ ਸਾਡੀ ਡੈੱਡ ਬੋਡੀ ਇੱਥੇ ਘਰ ਪਹੁੰਚਾਉਣ 'ਚ ਬੜੀ ਜ਼ਿਆਦਾ ਹੈਲਪ ਕਰੀ, ਸਹਿਯੋਗ ਕਰੀ, ਸਰਬੱਤ ਦਾ ਭਲਾ।